ਸੰਸਾਰ ਦੀ ਅਦੁੱਤੀ ਸ਼ਖਸੀਅਤ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਦਸਵੇਂ ਸਰੂਪ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋਤੀ ਜੋਤ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਕੁਝ ਸਿੱਖਣ ਦਾ ਯਤਨ ਕਰਾਂਗੇ ਤੇ ਉਹਨਾਂ ਦੇ ਜੋਤੀ ਜੋਤ ਸਮਾਉਣ ਦਾ ਅਸਲ ਕਾਰਨ ਜਾਣਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੇ ਦਸਵੇਂ ਵਾਰਸ, ਦਸਵੇਂ ਸਰੂਪ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਰੀਰਕ ਉਮਰ ਛੋਟੀ ਜਿਹੀ ਹੋਣ ਦੇ ਬਾਵਜੂਦ ਵੀ ਮਹਾਨ ਕਾਰਜ ਕੀਤੇ, ਜਿਸ ਕਰਕੇ ਇਕੱਲੇ ਸਿੱਖ ਹੀ ਨਹੀਂ, ਦੁਨੀਆ ਭਰ ਦੇ ਲੋਕ ਜਿਹੜੇ ਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਨਤਮਸਤਕ ਹੁੰਦੇ ਆ ਵੀ ਜਿਹੜੇ ਕਾਰਜ ਸਤਿਗੁਰੂ ਕਰ ਗਏ ਆ ਉਹ ਦੁਨੀਆ ਦੇ ਵਿੱਚ ਨਾ ਕੋਈ ਕਰ ਸਕਿਆ ਤੇ ਨਾ ਕੋਈ ਕਰ ਹੀ ਸਕੇਗਾ। ਸੰਸਾਰ ਦੇ ਅੰਦਰ ਜਿੰਨੇ ਵੀ ਗੁਣ ਕਿਸੇ ਬੰਦੇ ਵਿੱਚ ਹੋ ਸਕਦੇ ਆ, ਉਹ ਸਾਰੇ ਦੇ ਸਾਰੇ ਗੁਣ ਜਿਹੜੇ ਸੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੰਦਰ ਬਿਰਾਜਮਾਨ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਭ ਤੋਂ ਵੱਧ ਲੰਮਾ ਸਫ਼ਰ ਵੀ ਤੈਅ ਕੀਤਾ। ਪਟਨੇ ਦੀ ਧਰਤੀ ਤੋਂ ਚੱਲੇ, ਅਨੰਦਪੁਰ ਸਾਹਿਬ ਨੂੰ ਭਾਗ ਲਾਏ, ਪਾਉਂਟਾ ਸਾਹਿਬ ਨੂੰ ਭਾਗ ਲਾਏ, ਫਿਰ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਨੰਦੇੜ ਦੱਖਣ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜਾ ਉਹ ਜਾਂਦੇ ਹੈ। ਉਹਨਾਂ ਦੇ ਜੀਵਨ ਵਿੱਚ ਪੰਜ ਨਦੀਆਂ ਦਾ ਜ਼ਿਕਰ ਆਉਂਦਾ ਹੈ ਕਿ ਜਦੋਂ ਉਹ ਬਚਪਨ ਦੇ ਵਿੱਚ ਸੀ ਉਦੋਂ ਗੰਗਾ ਨੂੰ ਭਾਗ ਲਾਉਂਦੇ ਹੈ, ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਉਦੋਂ ਸਤਲੁਜ ਨੂੰ ਭਾਗ ਲਾਉਂਦੇ ਹੈ, ਜਦੋਂ ਪਾਉਂਟਾ ਸਾਹਿਬ ਦੀ ਧਰਤੀ ਤੇ ਜਾਂਦੇ ਉਦੋਂ ਜਮਨਾ ਨੂੰ ਭਾਗ ਲਾਉਂਦੇ ਹੈ, ਜਦੋਂ ਅਨੰਦਪੁਰ ਸਾਹਿਬ ਨੂੰ ਛੱਡਦੇ ਆ ਫਿਰ ਸਰਸਾ ਨੂੰ ਭਾਗ ਲਾਉਂਦੇ ਹੈ, ਤੇ ਜਦੋਂ ਫਿਰ ਅੰਤਮ ਸਮੇਂ ਦੌਰਾਨ ਨੰਦੇੜ ਦੀ ਧਰਤੀ ਦੇ ਉੱਪਰ ਜਾਂਦੇ ਆ ਤੇ ਉਦੋਂ ਗੋਦਾਵਰੀ ਨਦੀ ਨੂੰ ਭਾਗ ਲਾਉਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਰਗਾ ਕੋਈ ਯੋਧਾ ਵੀ ਹੈ ਨਹੀਂ ਹੈ, ਕੋਈ ਜਰਨੈਲ ਵੀ ਹੈ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਜੇ ਕੋਈ ਹਮਲਾਵਰ ਹਮਲਾ ਕਰਨ ਵਾਸਤੇ ਚੜ੍ਹ ਕੇ ਆਇਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਬਚ ਕੇ ਨਹੀਂ ਜਾ ਸਕਿਆ। ਜਾਂ ਤੇ ਮਹਾਰਾਜ ਦੀ ਤੇਗ ਦੀ ਧਾਰ ਲੰਘਾਇਆ ਗਿਆ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਝੁਕ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਤੀਰ ਅੰਦਾਜ਼ ਵੀ ਕੋਈ ਨਹੀਂ ਹੈਗਾ। ਮਹਾਰਾਜ ਨੇ ਆਪਣੇ ਤੀਰਾਂ ਦੇ ਨਾਲ ਚੁਣ ਚੁਣ ਕੇ ਜਿਹੜੇ ਜ਼ਾਲਮ ਸੀ ਉਹਨਾਂ ਦਾ ਸੋਧਾ ਲਾਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵਰਗਾ ਜਰਨੈਲ ਕੋਈ ਨਹੀਂ ਹੈਗਾ ਜਿਹੜਾ ਜੰਗ ਦੀ ਵਿਉਂਤਬੰਦੀ ਕਰ ਸਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿੰਨੇ ਵੀ ਜੰਗ ਲੜੇ ਉਹ ਆਪ ਸਤਿਗੁਰਾਂ ਨੇ ਉਹਦੀ ਵਿਉਂਤਬੰਦੀ ਕੀਤੀ ਤੇ ਕਿਸ ਜਗ੍ਹਾ ਤੇ ਲੜਨਾ ਹੈ ਇਹ ਜਗ੍ਹਾ ਦੀ ਚੋਣ ਵੀ ਜਿਹੜੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਹੀ ਜਿਹੜੀ ਉਹ ਕੀਤੀ ਹੈ। ਇਹਦੀ ਮਿਸਾਲ ਸਾਡੇ ਸਾਹਮਣੇ ਉਹ ਚਮਕੌਰ ਦੀ ਗੜ੍ਹੀ ਹੋਵੇ, ਉਹ ਮੁਕਤਸਰ ਦਾ ਜੰਗ ਹੋਵੇ। ਇਸੇ ਤਰ੍ਹਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਦਾਨੀ ਵੀ ਕੋਈ ਨਹੀਂ ਹੋ ਸਕਦਾ। ਜਿਹੜੇ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ, ਮਹਾਰਾਜ ਨੇ ਉਹਨਾਂ ਨੂੰ ਜਿਹੜਾ ਸੀ ਬੇਸ਼ੁਮਾਰ ਮੋਹਰਾਂ ਦੇ ਕੇ ਜਿਹੜਾ ਉਹ ਨਵਾਜਿਆ। ਇੱਥੇ ਬਸ ਨਹੀਂ, ਜਿੱਥੇ ਮਹਾਰਾਜ ਨੇ ਦੁਨਿਆਵੀ ਤੌਰ ਦੇ ਉੱਪਰ ਧਨ ਦੌਲਤ ਦੇ ਕੇ ਦਾਨ ਕੀਤਾ, ਜਦੋਂ ਲੋੜ ਪਈ ਤੇ ਉਹਨਾਂ ਨੇ ਆਪਣਾ ਸਰਬੰਸ ਤੱਕ ਜਿਹੜਾ ਸੀ ਉਹ ਖਾਲਸੇ ਤੋਂ ਕੁਰਬਾਨ ਕਰਤਾ, ਉਹ ਵੀ ਜਿਹੜਾ ਸੀ ਉਹਨਾਂ ਨੇ ਦਾਨ ਕਰਤਾ। ਇਸੇ ਕਰਕੇ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਸਰਬੰਸਦਾਨੀ ਜਿਹੜਾ ਉਹ ਕਹਿੰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਰਗਾ ਭਗਤ ਵੀ ਕੋਈ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਐਨ ਸੁੱਖਾਂ ਦਾ ਸਮਾਂ ਸੀ, ਉਦੋਂ ਜਦੋਂ ਤੋਹੀ ਤੋਹੀ ਦਾ ਜਾਪ ਕਰਦੇ, ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕਰਦੇ, ਜਦੋਂ ਅੰਤ ਵਿਖੜਾ ਸਮਾਂ ਸੀ ਸਰਸਾ ਦੇ ਕੰਢੇ ਦੇ ਉੱਪਰ, ਉਦੋਂ ਵੀ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਕਰ ਰਹੇ ਸੀ। ਚਮਕੌਰ ਦੀ ਗੜੀ ਦੇ ਵਿੱਚ ਵੀ ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ, ਤੂੰ ਹੀ ਤੂੰ, ਤੂੰ ਹੀ ਤੂੰ ਹੈ ਮੂੰਹ ਸੇ ਨਿਕਲਤਾ, ਉਦੋਂ ਵੀ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੇ ਸੀ। ਗੁਰੂ ਦੁਨੀਆ ਦੇ ਅੰਦਰ ਬਹੁਤ ਪਿਤਾ ਹੋਏ ਹੈ, ਪਰ ਜਦੋਂ ਉਹਨਾਂ ਦੇ ਸਾਹਮਣੇ ਪੁੱਤਰ ਦੀ ਗੱਲ ਆਉਂਦੀ ਹੈ ਤਾਂ ਉਹ ਸਾਰੇ ਜਿਹੜੇ ਆ ਵੱਡੇ ਵੱਡੇ ਜਰਨੈਲ ਅਖਵਾਉਣ ਵਾਲੇ, ਆਪਣੇ ਆਪ ਨੂੰ ਉਸ ਵੇਲੇ ਪੈਗੰਬਰ ਅਖਵਾਉਣ ਵਾਲੇ ਵੀ ਜਿਹੜੇ ਰੋਂਦੇ ਹੋਏ ਨਜ਼ਰ ਆਏ। ਧੰਨ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਪੁੱਤਰ ਜਿਹੜੇ ਸ਼ਹਾਦਤ ਦਾ ਜਾਮ ਪੀ ਗਏ, ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਸੇ ਵੀ ਤਰ੍ਹਾਂ ਦਾ ਵਿਰਲਾਪ ਕਰਨ ਦੀ ਬਜਾਏ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਹੀ ਕਰਦੇ ਰਹੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਸਨ ਉਹ ਜਿਸ ਵੇਲੇ ਦੇ ਨਾਲ ਦੱਖਣ ਵਾਲੇ ਪਾਸੇ ਨੂੰ ਜਾਂਦੇ ਆ, ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖਿਆ ਜਾਂਦਾ ਹੈ, ਜਿਸ ਤੋਂ ਬਾਅਦ ਔਰੰਗਜ਼ੇਬ ਦੀ ਮੌਤ ਹੋ ਜਾਂਦੀ ਹੈ। ਉਹਦੇ ਜਿਹੜੇ ਪੁੱਤਰ ਸੀ ਉਹਨਾਂ ਦੇ ਵਿੱਚ ਜੰਗ ਦਾ ਮਾਹੌਲ ਬਣ ਜਾਂਦਾ ਹੈ ਕਿ ਰਾਜ ਤਖਤ ਦੇ ਉੱਪਰ ਕੌਣ ਬੈਠੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਸੁਨੇਹਾ ਆਉਂਦਾ ਹੈ, ਸੁਨੇਹਾ ਆਉਂਦਾ ਹੈ ਸ਼ਹਿਜ਼ਾਦੇ ਮੌਜਮ ਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜੇ ਤੁਸੀਂ ਮੇਰੀ ਮਦਦ ਕਰੋ, ਮੈਂ ਦਿੱਲੀ ਦੇ ਤਖਤ ਤੇ ਬੈਠ ਜਾਵਾਂ ਤੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸਿੱਖਾਂ ਦੇ ਉੱਪਰ ਵਧੀਕੀਆਂ ਕੀਤੀਆਂ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਨੇ ਅਨੰਦਪੁਰ ਸਾਹਿਬ ਤੇ ਹਮਲੇ ਕੀਤੇ ਹੈ, ਮੈਂ ਉਹਨਾਂ ਸਾਰਿਆਂ ਨੂੰ ਸਜ਼ਾਵਾਂ ਵੀ ਦਿਆਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਹਿਜ਼ਾਦੇ ਮੌਜ਼ਮ ਦੀ ਮਦਦ ਕਰਨੀ ਜਿਹੜੀ ਉਹ ਪ੍ਰਵਾਨ ਕਰ ਲਈ। ਭਾਈ ਧਰਮ ਸਿੰਘ ਦੀ ਅਗਵਾਈ ਹੇਠ ਸਿੱਖਾਂ ਨੂੰ ਭੇਜਿਆ ਗਿਆ। ਆਗਰੇ ਤੇ ਧੌਲਪੁਰ ਦੇ ਐਨ ਵਿਚਕਾਰ ਜੱਜੋਂ ਦੇ ਮੈਦਾਨ ਵਿੱਚ ਜੰਗ ਹੁੰਦਾ ਏ। ਇਸ ਜੰਗ ਦੇ ਵਿੱਚ ਜਿਹੜਾ ਵਾ ਉਹ ਸ਼ਹਿਜ਼ਾਦਾ ਮੌਜਮ ਜਿੱਤ ਜਾਂਦਾ ਹੈ ਤੇ ਤਾਰਾ ਆਜ਼ਮ ਜਿਹੜਾ ਉਹ ਮਾਰਿਆ ਜਾਂਦਾ ਹੈ। ਜਦੋਂ ਹੁਣ ਸ਼ਹਿਜ਼ਾਦਾ ਮੌਜਮ ਜਿੱਤ ਗਿਆ, ਬਹਾਦਰ ਸ਼ਾਹ ਦੇ ਨਾਮ ਦੇ ਨਾਲ ਉਹ ਦਿੱਲੀ ਦੇ ਤਖਤ ਤੇ ਬੈਠਾ। ਪਹਿਲਾਂ ਪਹਿਲਾਂ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਿਹੜਾ ਵਾ ਉਹ ਬੜਾ ਆਓ ਭਗਤ ਕੀਤੀ, ਜੀ ਆਇਆਂ ਆਖਿਆ, ਆਪਣੇ ਦਰਬਾਰ ਵਿੱਚ ਸੱਦਿਆ, ਖਿਲਤ ਭੇਟ ਕੀਤੀ। ਤੇ ਬਾਅਦ ਵਿੱਚ ਜਿਹੜਾ ਸੀ ਬਹਾਦਰ ਸ਼ਾਹ ਜਿਹੜਾ ਸੀ ਉਹ ਆਪਣੇ ਕਾਜ਼ੀ ਤੇ ਮੁੱਲਾਂ ਦੇ ਮਗਰ ਲੱਗ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਕਿਨਾਰਾ ਕਰਨ ਲੱਗ ਜਾਂਦਾ ਹੈ। ਆਗਰੇ ਦੀ ਧਰਤੀ ਤੋਂ ਲੈ ਕੇ ਦੱਖਣ ਤੱਕ ਦਾ ਦਸ ਮਹੀਨੇ ਦੇ ਕਰੀਬ ਇਕੱਠਿਆਂ ਸਫ਼ਰ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਬਹਾਦਰ ਸ਼ਾਹ ਨੇ ਤੈਅ ਕੀਤਾ। ਕਦੇ-ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖੀ ਦਾ ਪ੍ਰਚਾਰ ਕਰਨ ਲੱਗ ਜਾਂਦੇ, ਫੇਰ ਆਣ ਕੇ ਬਹਾਦਰ ਸ਼ਾਹ ਦੇ ਕਾਫਲੇ ਦੇ ਨਾਲ ਰਲ ਜਾਂਦੇ ਸੀ। ਰਾਜਪੂਤਾਨੇ ਦੇ ਵਿੱਚੋਂ ਦੀ ਲੰਘਦਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਰਾਜਪੂਤ ਰਾਜਿਆਂ ਨੂੰ ਵੀ ਕਿਹਾ ਸੀ, ਕਿਉਂ ਤੁਸੀਂ ਗੁਲਾਮੀ ਜਿਹੜੀ ਸਹਿਣ ਕਰ ਰਹੇ ਹੋ, ਅਣਖ ਦੇ ਨਾਲ ਜ਼ਿੰਦਗੀ ਜੀਓ, ਆਪਣੀਆਂ ਬੱਚੀਆਂ ਦੇ ਦੇ ਕੇ ਮੁਗਲਾਂ ਨੂੰ ਤੇ ਆਪਣੇ ਰਾਜ ਪੱਕੇ ਕਰਦੇ ਪਏ ਹੋ, ਇਹਦੀ ਬਜਾਏ ਅਣਖ ਸਵੈ ਮਾਣ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਸਰ ਕਰੋ।
ਔਰ ਇੱਥੋਂ ਲੰਘਦੇ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਆ ਉਹ ਦਾਦੂ ਦਵਾਰ ਦਵਾਦੂ ਦੀ ਸਮਾਧ ਦੇ ਉੱਪਰ ਵੀ ਜਾਂਦੇ, ਜੈਤ ਰਾਮ ਦੇ ਨਾਲ ਗੱਲਬਾਤ ਵੀ ਹੁੰਦੀ ਹੈ। ਔਰ ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਉਹ ਦੱਖਣ ਵਾਲੇ ਪਾਸੇ ਨੂੰ ਚਲੇ ਜਾਂਦੇ ਆ। ਦੱਖਣ ਦੀ ਧਰਤੀ ਦੇ ਉੱਪਰ ਵੀ ਕਈ ਘਟਨਾਵਾਂ ਵਾਪਰਦੀਆਂ, ਜਿਵੇਂ ਬਹਾਦਰ ਸ਼ਾਹ ਨੇ ਜਿਹੜਾ ਸੀ ਉਹ ਕੀਮਤੀ ਹੀਰਾ ਭੇਟ ਕੀਤਾ, ਮਹਾਰਾਜ ਨੇ ਉਹ ਗੋਦਾਵਰੀ ਦੇ ਵਿੱਚ ਸੁੱਟ ਦਿੱਤਾ। ਕਿਸੇ ਨੇ ਜਿਹੜਾ ਸੀ ਇੱਕ ਨਗੀਨਾ ਭੇਟ ਕੀਤਾ, ਮਹਾਰਾਜ ਨੇ ਉਹ ਵੀ ਜਿਹੜਾ ਸੀ ਗੋਦਾਵਰੀ ਦੇ ਵਿੱਚ ਸੁੱਟ ਦਿੱਤਾ। ਇੱਥੋਂ ਹੀ ਮਾਧੋ ਦਾਸ ਬੈਰਾਗੀ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਬਾਬਾ ਬੰਦਾ ਸਿੰਘ ਬਹਾਦਰ ਬਣਾਇਆ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮਨਾਮੇ ਲਿਖ ਕੇ ਦਿੱਤੇ, ਪੰਜ ਤੀਰ ਦੇ ਕੇ, ਨਿਸ਼ਾਨ ਦੇ ਕੇ, ਨਗਾਰਾ ਦੇ ਕੇ, ਕੁਝ ਸਿੱਖ ਦੇ ਕੇ ਪੰਜਾਬ ਵਾਲੇ ਪਾਸੇ ਨੂੰ ਤੋਰ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਸੀ ਕਿ ਬਹਾਦਰ ਸ਼ਾਹ ਜਿਹੜਾ ਵਾ ਇਹ ਲਾਰੇ ਲੱਪੇ ਲਾ ਰਿਹਾ, ਇਹ ਕੁਝ ਨਹੀਂ ਕਰ ਸਕਦਾ। ਤਾਂ ਦੂਜੇ ਪਾਸੇ ਸਰਹੰਦ ਦੀ ਧਰਤੀ ਦੇ ਉੱਪਰ ਸੂਬਾ ਸਰਹੰਦ ਵਜ਼ੀਰ ਖਾਨ ਨੇ ਸੋਚਿਆ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਹਾਦਰ ਸ਼ਾਹ ਦੇ ਨਾਲ ਇਦਾਂ ਹੀ ਨੇੜਤਾ ਵੱਧਦੀ ਗਈ ਤਾਂ ਫਿਰ ਉਹ ਦਿਨ ਦੂਰ ਨਹੀਂ ਜਿੱਦਣ ਮੇਰੇ ਵਾਸਤੇ ਖਤਰਾ ਪੈਦਾ ਹੋ ਸਕਦਾ। ਉਹਨੇ ਦੋ ਪਠਾਣਾਂ ਨੂੰ ਭੇਜਿਆ, ਜਮਸ਼ੈਦ ਖਾਨ ਤੇ ਗੁਲ ਖਾਨ ਨੂੰ, ਵੀ ਤੁਸੀਂ ਕਿਸੇ ਤਰੀਕੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਉਹਨਾਂ ਨੂੰ ਖਤਮ ਕਰ ਦਿਓ। ਜਦੋਂ ਜਮਸ਼ੈਦ ਖਾਨ ਤੇ ਗੁਲ ਖਾਨ ਲੱਭਦੇ ਲੱਭਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਾਫਲੇ ਦੇ ਨਾਲ ਆਣ ਕੇ ਸ਼ਾਮਲ ਹੋ ਜਾਂਦੇ ਹੈ, ਤਾਂ ਫਿਰ ਇੱਕ ਦਿਨ ਘਟਨਾ ਵਾਪਰਦੀ ਹੈ ਜਦੋਂ ਸੋਧਾ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਆ ਉਹ ਉਸ ਵੇਲੇ ਦੇ ਨਾਲ ਆਪਣੇ ਤੰਬੂ ਦੇ ਵਿੱਚ ਵਿਸ਼ਰਾਮ ਕਰ ਰਹੇ ਸੀ। ਜਿਹੜੇ ਪਹਿਰੇ ਦੇ ਉੱਪਰ ਖੜੇ ਭਾਈ ਲੱਖਾ ਸਿੰਘ ਜੀ ਸੀ, ਜਿਨ੍ਹਾਂ ਦਾ ਜ਼ਿਕਰ ਗੁਰੂ ਕੀਆਂ ਸਾਖੀਆਂ ਵਿੱਚ ਆਇਆ ਹੈ, ਉਹ ਵੀ ਕਿਸੇ ਕੰਮ ਵਾਸਤੇ ਇੱਧਰ ਉੱਧਰ ਹੋਏ ਸੀ। ਉਸ ਵੇਲੇ ਦੇ ਨਾਲ ਗੁਲ ਖਾਨ ਨੇ ਜਿਹੜਾ ਸੀ ਬਾਹਰ ਨਿਕਲ ਕੇ ਵੇਖਿਆ ਵੀ ਕੋਈ ਵੀ ਸਿੱਖ ਨਹੀਂ ਹੈਗਾ। ਜਮਸ਼ੈਦ ਖਾਨ ਨੇ ਆਪਣੇ ਖੰਜਰ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਵਾਰ ਕੀਤਾ। ਜਦੋਂ ਜ਼ੋਰ ਦੀ ਖੰਜਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੱਖੀ ਦੇ ਵਿੱਚ ਮਾਰਿਆ ਤੇ ਮਹਾਰਾਜ ਨੇ ਉਸੇ ਵੇਲੇ ਦੇ ਨਾਲ ਖੱਬੇ ਹੱਥ ਨਾਲ ਉਹਦੇ ਕੱਪੜਿਆਂ ਨੂੰ ਫੜਿਆ ਔਰ ਸੱਜੇ ਹੱਥ ਨਾਲ ਆਪਣੀ ਸ੍ਰੀ ਸਾਹਿਬ ਨੂੰ ਬੇਮਿਆਨ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਜਮਸ਼ੈਦ ਖਾਂ ਮਰਨ ਲੱਗਾ ਤੇ ਉਹਦੇ ਮੂੰਹ ਵਿੱਚੋਂ ਸ਼ਬਦ ਨਿਕਲਦਾ ਏ, ਹਾਏ ਅੰਮਾ। ਮਹਾਰਾਜ ਕਹਿੰਦੇ ਨੇ, ਪਠਾਨ ਦੇ ਬੱਚੇ, ਅੰਮਾ ਨੂੰ ਯਾਦ ਕਰਨ ਦਾ ਵਕਤ ਨਹੀਂ, ਅੱਲਾ ਨੂੰ ਯਾਦ ਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਨੇ ਜਿਹੜੇ ਕਿਸੇ ਨੂੰ ਮਰਦੇ ਵਕਤ ਵੀ ਰੱਬ ਜਿਹੜਾ ਉਹ ਚੇਤੇ ਕਰਵਾ ਰਹੇ ਨੇ, ਰੱਬ ਨਾਲ ਜੋੜਦੇ ਪਏ ਨੇ। ਜਦੋਂ ਦੂਜਾ ਗੁੱਲ ਖਾਂ ਭੱਜਣ ਲੱਗਿਆ ਤੇ ਉਦੋਂ ਬਾਹਰ ਸਿੱਖਾਂ ਨੇ ਜਿਹੜਾ ਫੜ ਲਿਆ, ਫੜ ਕੇ ਉਸ ਵੇਲੇ ਗੁੱਲ ਖਾਨ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਪਰ ਇਹ ਸਾਰੇ ਕੁਝ ਦਾ ਜਿਹੜਾ ਸੀ ਉਹ ਪਰਦਾਫਾਸ਼ ਹੋ ਗਿਆ ਕਿ ਇਹ ਨੇ ਸਾਰੀ ਘਟੀਆ ਕਰਤੂਤ ਜਿਹੜੀ ਉਹ ਉਸ ਵੇਲੇ ਸੂਬਾ ਸਰਹੰਦ ਵਜ਼ੀਰ ਖਾਨ ਨੇ ਕੀਤੀ ਹੈ। ਫਿਰ ਜਿਸ ਵੇਲੇ ਦੇ ਨਾਲ ਸਿੱਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਖੂਨ ਦੇ ਨਾਲ ਲੱਥ ਪੱਥ ਹੋਇਆ ਵੇਖਿਆ ਔਰ ਗੁਰੂ ਕਾ ਖਾਲਸਾ ਜਿਹੜਾ ਬਹੁਤ ਜ਼ਿਆਦਾ ਬੈਰਾਗ ਵਿੱਚ ਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸੇ ਨੂੰ ਫਿਰ ਜਿਹੜਾ ਭਰੋਸਾ ਦਿੰਦਿਆਂ ਕਿਹਾ ਵੀ ਖਾਲਸਾ ਜੀ, ਇਹ ਸਾਰਾ ਕੁਝ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅਨੁਸਾਰ ਹੈ, ਉਹਨਾਂ ਦੀ ਰਜ਼ਾ ਅਨੁਸਾਰ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦਾ ਵੈਰਾਗ ਜਿਹੜਾ ਉਹ ਨਹੀਂ ਕਰਨਾ।
ਭਾਵੇਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਟੈਂਕੇ ਲਾ ਕੇ ਜ਼ਖਮ ਨੂੰ ਜਿਹੜਾ ਉਹ ਸੀਂ ਦਿੱਤਾ ਗਿਆ, ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਕਹਿੰਦੇ ਖਾਲਸਾ ਜੀ, ਹੁਣ ਜਾਣ ਦਾ ਸਮਾਂ ਆ ਗਿਆ ਹੈ। ਭਾਈ ਦਇਆ ਸਿੰਘ ਨੂੰ ਹੁਕਮ ਕੀਤਾ ਕਿ ਹੁਣ ਜਿਹੜਾ ਵਾ ਸ਼੍ਰੀ ਗ੍ਰੰਥ ਸਾਹਿਬ ਲੈ ਕੇ ਆਂਦਾ ਜਾਵੇ। ਸਿੱਖਾਂ ਨੇ ਸੋਹਣਾ ਦਰਬਾਰ ਸਜਾਇਆ, ਦਰਬਾਰ ਦੇ ਵਿੱਚ guru Granth Sahib ਜੀ ਦਾ ਪ੍ਰਕਾਸ਼ ਕੀਤਾ ਔਰ ਉਸ ਵੇਲੇ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਸਿੱਖਾਂ ਨੂੰ guru Granth Sahib ਦੀ ਤਾਬਿਆ ਵਿੱਚ ਬਿਠਾ ਕੇ ਨਮਸਕਾਰ ਕਰਕੇ ਕਿਹਾ ਵੀ ਅੱਜ ਤੋਂ ਬਾਅਦ ਗੁਰੂ ਗ੍ਰੰਥ ਗੁਰੂ ਪੰਥ ਗੁਰੂ ਹੋਵੇਗਾ। ਗ੍ਰੰਥ ਦੇ ਵਿੱਚ ਅੱਜ ਤੋਂ ਬਾਅਦ ਰੱਬੀ ਜੋਤ ਹੋਵੇਗੀ, ਪੰਥ ਦੇ ਵਿੱਚ ਜਿਹੜਾ ਉਹ ਸਰੀਰ ਹੋਵੇਗਾ। ਉਸ ਤੋਂ ਬਾਅਦ ਅਰਦਾਸ ਕੀਤੀ ਜਾਂਦੀ ਹੈ। ਅਰਦਾਸ ਕਰਨ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ। ਹੁਣ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਿਹੜੇ ਆ ਉਹ ਸੰਗਤਾਂ ਨੂੰ ਹੁਕਮ ਕਰਦੇ ਆ ਕਿ ਅੱਜ ਤੋਂ ਬਾਅਦ ਜਿਹੜਾ ਵਾ ਉਹ ਗੁਰੂ ਜਿਹੜਾ guru Granth Sahib ਹੋਏਗਾ ਔਰ ਅਸੀਂ ਜਿਹੜਾ ਸਰੀਰਕ ਤੌਰ ਦੇ ਉੱਪਰ ਆਪਣੇ ਚੋਲੇ ਨੂੰ ਤਿਆਗ ਦੇਣਾ ਹੈ। ਫਿਰ ਸਾਰਾ ਦਿਨ ਗੁਰਬਾਣੀ ਦਾ ਕੀਰਤਨ ਹੁੰਦਾ ਹੈ। ਇਹ ਸ਼ਬਦ ਪੜ੍ਹਿਆ ਜਾਂਦਾ ਹੈ, ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸਰਾਮਾ, ਮਿਟ ਗਈ ਸਗਲੀ ਧਾਈ, ਅਬ ਮੋਹਿ ਜੀਵਨ ਪਦਵੀ ਪਾਈ। ਜਦੋਂ ਸਿੱਖਾਂ ਨੇ ਮਨ ਵਿੱਚ ਵੈਰਾਗ ਕੀਤਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਇਹ ਸ਼ਲੋਕ ਪੜ੍ਹ ਕੇ ਸੁਣਾਇਆ, ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ। ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਭਾਈ ਦਇਆ ਸਿੰਘ ਜੀ, ਹੁਣ ਜਿਹੜਾ ਜਾਣ ਦਾ ਸਮਾਂ ਆ ਗਿਆ, ਤੇ ਮਹਾਰਾਜ ਨੇ ਸਮੁੱਚੇ ਖਾਲਸਾ ਪੰਥ ਨੂੰ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਈ ਤੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਜੀ, ਸੂਰਜ ਕਿਰਨ ਮਿਲੈ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਉਹ ਜੋਤੀ ਜੋਤ ਸਮਾ ਜਾਂਦੇ ਆ। ਫਿਰ ਗੁਰੂ ਕੇ ਸਿੱਖਾਂ ਨੇ ਮਨ ਵਿੱਚ ਬਹੁਤ ਵੈਰਾਗ ਕੀਤਾ। ਫਿਰ ਆਖਰਕਾਰ ਜਿਹੜਾ ਸੀ ਗੋਦਾਵਰੀ ਦੇ ਕੰਢੇ ਦੇ ਉੱਪਰ ਚੰਦਨ ਦੀ ਚਿਖਾ ਚਿਣੀ ਗਈ। ਚਿਖਾ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸੰਸਕਾਰ ਕੀਤਾ ਗਿਆ। ਸਵੇਰ ਹੋਣ ਤੱਕ ਇਹ ਸਾਰਾ ਕਾਰਜ ਜਿਹੜਾ ਸੀ ਉਹਨੂੰ ਨਿਬੇੜ ਦਿੱਤਾ ਗਿਆ। ਇਹ ਸਾਰਾ ਜ਼ਿਕਰ ਜਿਹੜਾ ਸਾਨੂੰ ਗੁਰੂ ਕੀਆਂ ਸਾਖੀਆਂ ਦੇ ਵਿੱਚੋਂ ਪ੍ਰਾਪਤ ਹੁੰਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਜਿਹੜੇ ਸੀ ਉਹ ਸਤਾਰਾਂ ਸੌ ਅੱਠ ਈਸਵੀ ਨੂੰ ਕੱਤਕ ਸੁਦੀ ਪੰਜ ਨੂੰ ਜਿਹੜਾ ਉਹ ਜੋਤੀ ਜੋਤ ਸਮਾ ਜਾਂਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹੜੇ ਆ, ਜਿਹੜੇ ਕਾਰਜ ਕਰਕੇ ਗਏ ਉਹ ਕਾਰਜ ਮਹਾਨ ਹੈ। ਉਹਨਾਂ ਕਾਰਜਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੈ ਜਿਹੜੇ ਆਪੇ ਗੁਰੂ ਆਪੇ ਚੇਲਾ ਬਣ ਕੇ ਜਾਂਦੇ ਹੈ, ਆਪਣਾ ਰੂਪ ਖਾਲਸੇ ਨੂੰ ਜਿਹੜਾ ਉਹ ਦੱਸਦੇ ਆ ਤੇ ਖਾਲਸੇ ਦੇ ਵਿੱਚ ਆਪਣਾ ਸਰੂਪ ਟਿਕਾ ਕੇ ਜਾਂਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਉੱਪਰ ਕੋਟ ਕੋਟ ਨਮਸਕਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।